ਲਓ ਜੀ ਸਾਥੀਓ, ਸੁੱਚ ਸਾਡਾ ਕੰਪਲੀਟ। ਟਰਾਈ ਲੈਣ ਲੱਗੇ ਸਾਡੇ ਬੰਦੇ ਸੁੱਚ ਲਾ ਕੇ, ਕੀ ਕਹਿੰਦਾ। ਥੋੜ੍ਹਾ ਜਿਹਾ ਬਾਹਰ ਰਹਿ ਜਾਂਦਾ ਸਾਡਾ ਬਲੇਡ। ਸਾਰੇ ਦੋਸਤਾਂ ਨੂੰ ਇੱਕ ਰਿਕੁਐਸਟ ਆ ਵੀ ਸਾਡੇ CHV ਮੁਲਾਜ਼ਮਾਂ ਦੇ ਲਈ ਅਰਦਾਸ। ਸਾਹਿਬ ਜੀ। ਹਾਂਜੀ, ਸਾਰੇ CHV ਮੁਲਾਜ਼ਮਾਂ ਦੇ ਹੌਸਲਾ ਵਧਾਉਣ ਲਈ ਵੀਡੀਓ ਲਾਈਕ ਕਰਿਆ ਕਰੋ। ਇਹਨਾਂ ਨਾਲ ਹੀ ਸਾਡਾ ਕੰਮ ਚੱਲਦਾ, ਬਿਜਲੀ ਬੋਰਡ ਇਹਨਾਂ ਦੇ ਸਿਰ ਤੇ ਖੜ੍ਹਾ ਵਾ। ਜੇਕਰ ਬਿਜਲੀ ਬੋਰਡ ਇਹਨਾਂ ਨੂੰ ਪੱਕਾ ਕਰ ਦੇਵੇ ਤਾਂ ਵਿਚਾਰਿਆਂ ਦਾ ਚਲੋ ਰੁਜ਼ਗਾਰ ਪੱਕਾ ਹੋ ਜਾਵੇ। ਕਈ ਵਿਚਾਰੇ ਕਿੰਨੇ ਟਾਈਮ ਦੇ ਲੱਗੇ ਹੋਏ, 10-10 ਸਾਲ ਹੋ ਗਏ। ਸੋ ਸਾਰੇ ਅਰਦਾਸ ਕਰਨ ਵੀ ਐਤਕੀਂ ਸਰਕਾਰ ਇਹਨਾਂ ਨੂੰ ਪੱਕੇ ਕਰ ਦੇਵੇ ਤੇ ਵਿਚਾਰੇ ਇੱਕ ਲੀਹ ਤੇ ਹੋ ਜਾਣ। ਇਹ ਵੀ ਕਹਿ ਸਕਣ ਵੀ ਅਸੀਂ ਬਿਜਲੀ ਬੋਰਡ ਵਿੱਚ ਜੋਬ ਕਰਕੇ ਰਿਟਾਇਰ ਹੋਏ ਹਾਂ। ਸਾਰੇ ਸਾਥੀਆਂ ਨੂੰ ਅਪੀਲ ਆ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਤੇ ਬਿਜਲੀ ਮਹਿਕਮਾ ਜਿੰਦਾਬਾਦ, CHV ਕਾਮੇ ਜਿੰਦਾਬਾਦ।